ਸੁਣਨ ਵਿੱਚ ਆਉਂਦਾ ਹੈ ਵੀ ਅਨੰਦਪੁਰ ਸਾਹਿਬ 'ਚ ਇੱਕ ਕਾਠਗੜ੍ਹੀਆ ਸਰਦਾਰਾਂ ਦੀ ਕੋਈ ਹਵੇਲੀ ਹੋਇਆ ਕਰਦੀ, ਜਿੱਥੋਂ ਸਤਲੁਜ ਦਰਿਆ ਬਿਲਕੁਲ ਤਖਤ ਸਾਹਿਬ ਦੇ ਅੱਗੇ ਹੋ ਕੇ ਘੁੰਮ ਕੇ ਜਾਇਆ ਕਰਦਾ ਸੀ। ਇਹੋ ਜਿਹੀ ਕੋਈ ਜਾਣਕਾਰੀ ਹੈ?
ਹਾਂ ਜੀ, ਹਾਂ ਜੀ, ਸਰੋਵਰ ਦੇ ਨਾਲ ਜੀ ਪਲਾਟ ਹੈ ਕਾਠਗੜ੍ਹੀਆਂ ਸਰਦਾਰਾਂ ਦਾ, ਜਿਹੜਾ ਅੱਜ ਕੱਲ੍ਹ ਪਾਰਕ ਬਣਾ ਦਿੱਤਾ ਗਿਆ।
ਚੀਮਾ ਪਾਰਕ ਦੀ ਗੱਲ ਕਰਦੇ ਸੀ?
ਹਾਂ ਜੀ, ਹਾਂ ਜੀ, ਚੀਮਾ ਪਾਰਕ ਚ ਬਣਾ ਦਿੱਤਾ ਗਿਆ। ਉਹ ਭਰਤ ਪਾ ਕੇ ਮੁਕੰਮਲ ਕਰਤਾ। ਉਹਦੀ ਸਾਈਡ ਤੇ ਬੜੀ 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 ਮੋਟੀਆਂ ਕੰਧਾਂ ਤੀਆਂ ਪੱਥਰ ਦੀਆਂ, ਤੇ ਜਿਹੜੇ ਅੱਡੇ ਨੂੰ ਰਸਤਾ ਜਾਂਦਾ ਨਾ, ਉਸ ਪਾਸੇ ਬੜੀ ਬੜੀਆਂ ਚੌੜੀਆਂ ਕੰਧਾਂ, ਤਿੰਨ ਤਿੰਨ ਫੁੱਟ ਚੌੜੀਆਂ ਕੰਧਾਂ ਤੀਆਂ। ਉਹ ਹਵੇਲੀ ਸਾਰੀ ਬੰਦ ਸੀ, ਬੜਾ ਭਾਰਾ ਗੇਟ ਲੱਗਿਆ ਵਾ ਤਾ, ਤਿੰਨ ਮੰਜ਼ਲੀ ਬਣੀ ਵੀ, ਚੁਬਾਰੇ ਪਏ ਵੇ ਤੇ ਉੱਪਰ। ਅੰਦਰਲੇ ਪਾਸੇ ਉਹਨਾਂ ਨੇ ਆਪਣਾ ਇੰਤਜ਼ਾਮ ਵਾਸਤੇ ਆਪਣਾ ਖੂਹ ਲਾਇਆ ਵਾ ਤਾ ਪਾਣੀ ਪੀਣ ਵਾਸਤੇ, ਤੇ ਆਪਣੀ ਰਿਹਾਇਸ਼ ਬਣਾਈ ਵੀ ਤੀ। ਜਦੋਂ ਆਉਂਦੇ ਤੇ ਨਾਲ ਸੰਗਤਾਂ ਆਉਂਦੀਆਂ ਤੀਆਂ, ਉੱਥੇ ਪ੍ਰਸ਼ਾਦਾ ਪਾਣੀ ਜੋ ਆਪਣਾ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਟਿਕਾਉਂਦੇ ਤੇ ਤੇ ਸਾਰਾ ਦੇਖਭਾਲ, ਹੋਲਾ ਮੇਲਾ ਵਗੈਰਾ, ਵਿਸਾਖੀ ਵਗੈਰਾ, ਗੁਰਪੁਰਬ ਹੁੰਦਾ। ਉਹਦੇ ਬਾਅਦ ਜੀ ਪਿਛਲੇ ਪਾਸੇ ਜਦ ਦਰਿਆ ਦਾ ਪਾਣੀ ਬਰਸਾਤ ਨੂੰ ਜ਼ਿਆਦਾ ਹੋ ਜਾਂਦਾ ਨਾ, ਉਹ ਉਛਲ ਕੇ ਨਾ- ਗੰਪੜੀ ਦੇ ਥੱਲੇ ਥੱਲੇ ਚਰਨ ਗੰਗਾ ਨੂੰ ਸਿੱਧਾ ਆ ਕੇ ਇਹ ਸਰੋਵਰ ਵਾਲੀ ਜਗ੍ਹਾ ਨੂੰ ਆ ਜਾਂਦਾ।
ਠੀਕ ਜੀ।
ਉਹਦੇ ਉੱਤੇ ਇੱਕ ਨਾ ਦੀਵਾਰ ਬਣੀ ਹੈ ਉਹਨਾਂ ਦੀ ਹਵੇਲੀ ਦੀ, ਬੁਰਜ ਵਾਲੇ ਪਾਸੇ ਬੜੀ ਚੌੜੀ ਦੀਵਾਰ ਹੈ, ਉਹਦੇ ਵਿੱਚ ਹੋਲ ਰੱਖੇ ਹੋਏ ਉਹਨਾਂ ਨੇ। ਹਾਂਜੀ, ਇਹ ਮੈਂ ਅੱਖੀਂ ਦੇਖਿਆ ਆਪਣੇ।